ਸਤਿ ਸ਼੍ਰੀ ਅਕਾਲ ਜੀ, ਮੈਂ rajdeepsaini, ਤੁਸੀਂ ਦੇਖ ਰਹੇ ਹੋ Janhetaishi news channel. Ludhiana ਦੀ ਪ੍ਰਮੁੱਖ ਰੈਡੀਮੇਡ ਗਾਰਮੈਂਟ ਦੇ ਵਿੱਚ ਕਿਟਾਂ ਦੇ ਵਿੱਚੋਂ ਇੱਕ ਅਕਾਲਗੜ੍ਹ ਮਾਰਕੀਟ। ਜੇ ਤੁਸੀਂ ਵੀ ਅਕਾਲਗੜ੍ਹ ਮਾਰਕੀਟ ਜਾਂਦੇ ਹੋ ਤਾਂ ਆਪਣੇ ਜਾਨੀ ਮਾਨੀ ਨੁਕਸਾਨ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਅਕਾਲਗੜ੍ਹ ਮਾਰਕੀਟ ਪੂਰੀ ਤਰੀਕੇ ਦੇ ਨਾਲ ਅਨਸੇਫ ਘੋਸ਼ਿਤ ਕੀਤੀ ਜਾ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਅਨਸੇਫ ਸਾਡੇ ਵੱਲੋਂ ਨਹੀਂ ਬਲਕਿ ਫਾਇਰ ਬ੍ਰਿਗੇਡ ਵਿਭਾਗ ਵੱਲੋਂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਫਾਇਰ ਬ੍ਰਿਗੇਡ ਵਿਭਾਗ ਨੇ ਦੱਸਿਆ ਅਤੇ ਦਾਅਵਾ ਕੀਤਾ ਹੈ ਕਿ ਅਕਾਲਗੜ੍ਹ ਮਾਰਕੀਟ ਦੇ ਵਿੱਚ ਕਿਸੇ ਵੀ ਤਰੀਕੇ ਦਾ ਅੱਗ ਬੁਝਾਊ ਯੰਤਰ ਨਹੀਂ ਹੈ ਅਤੇ ਜੇ ਕੱਲ੍ਹ ਨੂੰ ਕਿਤੇ ਇਸ ਮਾਰਕੀਟ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅਚਾਨਕ ਕੋਈ ਹਾਦਸਾ ਹੋ ਜਾਂਦਾ ਹੈ, ਤਾਂ ਉਸ ਦੇ ਵਿੱਚ ਮਾਲ ਦਾ ਤਾਂ ਨੁਕਸਾਨ ਹੋਵੇਗਾ ਹੀ ਹੋਵੇਗਾ, ਬਲਕਿ ਜਾਨੀ ਮਾਨੀ ਨੁਕਸਾਨ ਹੋਣ ਦਾ ਵੀ ਪੂਰੇ ਤਰੀਕੇ ਦੇ ਨਾਲ ਖਤਰਾ ਹੈ। ਬਕਾਇਦਾ ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਫਾਇਰ ਬ੍ਰਿਗੇਡ ਵਿਭਾਗ ਵੱਲੋਂ ਖੁਦ ਆਰਟੀਆਈ ਦੇ ਵਿੱਚ ਦਿੱਤੇ ਗਏ ਜਵਾਬ ਦੀ ਜਾਣਕਾਰੀ ਦਿੱਤੀ ਗਈ ਹੈ। ਉਸਨਾਂ ਨੇ ਕਿਹਾ ਹੈ ਕਿ ਅਕਾਲਗੜ੍ਹ ਮਾਰਕੀਟ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਅੱਗ ਬੁਝਾਊ ਯੰਤਰ ਨਹੀਂ ਹੈ, ਜਿਸ ਦੇ ਚੱਲਦੇ ਇੱਥੇ ਕਿਸੇ ਵੀ ਤਰੀਕੇ ਅਗਰ ਅਚਾਨਕ ਕੋਈ ਹਾਦਸਾ ਹੁੰਦਾ ਹੈ ਤਾਂ ਉਸ ਦੇ ਵਿੱਚ ਲੋਕਾਂ ਦਾ ਭਾਰੀ ਨੁਕਸਾਨ ਹੋਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਦੱਸਿਆ ਕਿ ਫਾਇਰ ਬ੍ਰਿਗੇਡ ਵਿਭਾਗ ਕੋਲ ਅਕਾਲਗੜ੍ਹ ਮਾਰਕੀਟ ਨੂੰ ਲੈ ਕੇ ਕਿਸੇ ਵੀ ਤਰੀਕੇ ਦੀ ਕਦੀ ਵੀ ਕੋਈ ਐਨਓਸੀ ਨਹੀਂ ਜਾਰੀ ਕੀਤੀ ਗਈ ਅਤੇ ਨਾ ਹੀ ਇਸ ਮਾਰਕੀਟ ਦੇ ਸਬੰਧ ਦੇ ਵਿੱਚ ਫਾਇਰ ਬ੍ਰਿਗੇਡ ਵਿਭਾਗ ਦੇ ਕੋਲ ਕੋਈ ਦਸਤਾਵੇਜ਼ ਮੌਜੂਦ ਨੇ ਜਿਨ੍ਹਾਂ ਨੂੰ ਦੇਖ ਕੇ ਉਹ ਦੱਸ ਸਕਣ ਕਿ ਇਹ ਮਾਰਕੀਟ ਦੇ ਵਿੱਚ ਉਹਨਾਂ ਨੇ ਕਦੀ ਐਨਓਸੀ ਦਿੱਤੀ ਸੀ ਜਾਂ ਨਹੀਂ ਦਿੱਤੀ ਸੀ। ਜਦ ਤੁਸੀਂ ਇਸ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਮਾਰਕੀਟ ਬਣਦੀ ਹੈ ਅਤੇ ਉਸ ਦੇ ਵਿੱਚ ਫਾਇਰ ਬ੍ਰਿਗੇਡ ਵਿਭਾਗ ਵੱਲੋਂ ਐਨਓਸੀ ਲਈ ਜਾਂਦੀ ਹੈ, ਲੇਕਿਨ ਵਿਭਾਗ ਦੇ ਕੋਲ ਜਦੋਂ ਕੋਈ ਦਸਤਾਵੇਜ਼ ਹੀ ਅੱਜ ਤੱਕ ਜਮ੍ਹਾਂ ਨਹੀਂ ਕਰਵਾਏ ਗਏ ਤਾਂ ਐਨਓਸੀ ਕਿੱਥੋਂ ਮਿਲਦੀ? ਇੱਥੋਂ ਤੱਕ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਲੁਧਿਆਣਾ ਦੇ ਅਫਸਰ ਨੇ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮਾਰਕੀਟ ਦੇ ਵਿੱਚ ਅੱਗ ਬੁਝਾਉਣ ਦੇ ਪ੍ਰਬੰਧ ਕਰਨੇ ਉਹ ਮਾਰਕੀਟ ਦੀ ਖੁਦ ਦੀ ਜ਼ਿੰਮੇਵਾਰੀ ਨੇ, ਉੱਥੇ ਦੁਕਾਨਦਾਰਾਂ ਦੀ ਜਾਂ ਉੱਥੇ ਜਿਹੜੀ ਕਮੇਟੀ ਹੈ ਉਸ ਦੀ ਖੁਦ ਦੀ ਜ਼ਿੰਮੇਵਾਰੀ ਹੈ। ਇਸ ਦੇ ਵਿੱਚ ਫਾਇਰ ਬ੍ਰਿਗੇਡ ਵਿਭਾਗ ਕੁਝ ਨਹੀਂ ਕਰ ਸਕਦਾ। ਲੇਕਿਨ ਉਹਨਾਂ ਨੇ ਇਹ ਦੱਸਿਆ ਹੈ ਕਿ ਇੱਥੇ ਕਿਸੇ ਵੀ ਤਰੀਕੇ ਨਾਲ ਅਗਰ ਕੋਈ ਹਾਦਸਾ ਹੁੰਦਾ ਹੈ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਹੈ। ਇਸ ਤੋਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਮਾਰਕੀਟ ਬਣੀ ਹੈ, ਜਿਸ ਦੇ ਵਿੱਚ ਕਰੀਬ ਸੱਤ ਸੌ ਅੱਠ ਸੌ ਦੁਕਾਨਾਂ ਨੇ ਅਤੇ ਇਹ ਦੁਕਾਨਾਂ ਇਲੀਗਲ ਤਰੀਕੇ ਦੇ ਨਾਲ ਚਲਾਈਆਂ ਤਾਂ ਜਾ ਰਹੀਆਂ ਨੇ, ਬਲਕਿ ਇਸ ਦੇ ਵਿੱਚ ਫਾਇਰ ਸੇਫਟੀ ਦੇ ਸਬੰਧ ਦੇ ਵਿੱਚ ਵੀ ਕੋਈ ਇੰਤਜ਼ਾਮ ਨਹੀਂ ਕੀਤੇ ਗਏ ਅਤੇ ਇਹ ਦੁਕਾਨਦਾਰਾਂ ਦੇ ਉੱਥੋਂ ਦੀ ਕਮੇਟੀ ਦੀ ਵੱਡੀ ਲਾਪਰਵਾਹੀ ਹੈ, ਕਿਉਂਕਿ ਅਗਰ ਉੱਥੇ ਗਾਹਕ ਵੀ ਆਉਂਦੇ ਨੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਵੀ ਦੁਕਾਨਦਾਰਾਂ ਅਤੇ ਕਮੇਟੀ ਦੀ ਹੁੰਦੀ ਹੈ। ਲੇਕਿਨ ਇਹਨਾਂ ਲੋਕਾਂ ਦੀ ਜਾਨ ਦੀ ਚਿੰਤਾ ਨਾ ਕਰਦੇ ਹੋਏ ਲਗਾਤਾਰ ਉੱਥੇ ਧੜੱਲੇ ਦੇ ਨਾਲ ਰੋਜ਼ਾਨਾ ਲੱਖਾਂ ਰੁਪਏ ਦਾ ਦੁਕਾਨਦਾਰ ਬਿਜ਼ਨਸ ਕਰ ਰਹੇ ਨੇ, ਜਿਸ ਤੋਂ ਬਾਵਜੂਦ ਵੀ ਕਿਸੇ ਵੀ ਤਰੀਕੇ ਦੀ ਕੋਈ ਸੇਫਟੀ ਪ੍ਰਬੰਧ ਨਹੀਂ ਕੀਤੇ ਜਾ ਰਹੇ। ਇਹ ਵੱਡੇ ਸਵਾਲ ਖੜੇ ਹੁੰਦੇ ਨੇ ਮਾਰਕੀਟ ਦੇ ਪ੍ਰਬੰਧਕਾਂ ਤੇ ਦੁਕਾਨਦਾਰਾਂ ਦੇ ਉੱਤੇ, ਕਿਉਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਅਕਾਲਗੜ੍ਹ ਮਾਰਕੀਟ ਕਈ ਸਾਲ ਪਹਿਲਾਂ ਤਾਂ ਵਸਾਈ ਗਈ ਸੀ, ਜਿਸ ਦੇ ਵਿੱਚ ਰਾਜਨੇਤਾਵਾਂ ਵੱਲੋਂ ਇੱਕ ਦੂਜੇ ਉੱਤੇ ਵੱਡੇ ਆਰੋਪ ਲਗਾਏ ਜਾਂਦੇ ਹਨ ਕਿ ਉਹਨਾਂ ਵੱਲੋਂ ਇਹਨਾਂ ਨੇ ਪਾਰਟੀ ਦੀ ਦੇ ਵਿੱਚ ਇਹ ਮਾਰਕੀਟ ਬਣੀ ਆ ਜਾਂ ਇਹਨਾਂ ਦੀ ਪਾਰਟੀ 'ਚ ਮਾਰਕੀਟ ਬਣੀ ਆ। ਲੇਕਿਨ ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਅਤੇ ਇਸੇ ਸਮੇਂ ਦੇ ਦੌਰਾਨ ਅਕਾਲਗੜ੍ਹ ਮਾਰਕੀਟ ਦੇ ਵਿੱਚ ਹੀ ਇੱਕ ਏਸੀ ਅਕਾਲਗੜ੍ਹ ਮਾਰਕੀਟ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਕਰੀਬ ਦੁਕਾਨਾਂ ਬਣਾ ਕੇ ਵੇਚੀਆਂ ਜਾ ਰਹੀਆਂ ਹਨ, ਜੋ ਕਿ ਕਈ ਕਰੋੜਾਂ ਰੁਪਏ 'ਚ ਵੇਚੀਆਂ ਜਾ ਰਹੀਆਂ, ਲੇਕਿਨ ਫਿਰ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਹਲਕੇ ਦੇ ਜੋ ਰਾਜਨੇਤਾ ਨੇ, ਉਹਨਾਂ ਵੱਲੋਂ ਇਸ ਸੰਬੰਧ ਵਿੱਚ ਕੋਈ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਜਦ ਕਿ ਤੁਹਾਨੂੰ ਦੱਸ ਦਿੰਦੇ ਆ ਕਿ ਇੱਥੇ ਲੋਕਾਂ ਦੀ ਜਾਨ ਦਾ ਵੱਡਾ ਖਤਰਾ ਬਣਿਆ ਹੋਇਆ ਹੈ, ਕਿਉਂਕਿ ਤੰਗ ਗਲੀਆਂ ਦੇ ਵਿੱਚ ਦੁਕਾਨਾਂ ਬਣਾਈਆਂ ਗਈਆਂ ਹਨ। ਐਸੇ ਦੇ ਵਿੱਚ ਅਗਰ ਕਿਤੇ ਰੱਬ ਨਾ ਕਰੇ ਇਸ ਮਾਰਕੀਟ ਦੇ ਵਿੱਚ ਕੋਈ ਅੱਗਜਣੀ ਦੀ ਘਟਨਾ ਹੁੰਦੀ ਹੈ ਤਾਂ ਸ਼ਾਇਦ ਇੱਥੇ ਕਿਸੇ ਨੂੰ ਭੱਜਣ ਦਾ ਵੀ ਰਾਹ ਨਹੀਂ ਮਿਲੇਗਾ। ਇੱਥੋਂ ਤੱਕ ਕਿ ਅੰਦਰ ਫਾਇਰ ਬ੍ਰਿਗੇਡ ਦੀ ਜੋ ਗੱਡੀਆਂ ਨੇ ਉਹ ਵੀ ਜਾਣ ਦਾ ਕੋਈ ਰਸਤਾ ਨਹੀਂ ਹੈ, ਜਿਸ ਦੇ ਕਾਰਨ ਹਜ਼ਾਰਾਂ ਜਾਂ ਸੈਂਕੜੇ ਹੀ ਲੋਕ ਇਸ ਦੀ ਭੇਟ ਚੜ ਸਕਦੇ ਹਨ। ਇਸ ਦੇ ਵਿੱਚ ਪ੍ਰਸ਼ਾਸਨ ਅਤੇ ਜੋ ਰਾਜਨੇਤਾ ਨੇ, ਜੋ ਲੋਕਾਂ ਦੀ ਪਾਰਟੀ ਕਹਿੰਦੇ ਨੇ ਆਮ ਆਦਮੀ ਪਾਰਟੀ, ਉਹਨਾਂ ਨੂੰ ਇਸ ਦੇ ਵਿੱਚ ਐਕਸ਼ਨ ਲੈਣ ਦੀ ਲੋੜ ਹੈ, ਇਸ ਦੇ ਵਿੱਚ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਲੋਕਾਂ ਦੇ ਨਾਲ ਜੁੜੀ ਹੋਈ ਚੀਜ਼ ਹੈ, ਜਿਸ ਦੇ ਨਾਲ ਕਿ ਕਾਫੀ ਨੁਕਸਾਨ ਹੋ ਸਕਦਾ। ਇਸ ਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਆ, ਕਿਉਂਕਿ ਤੁਹਾਨੂੰ ਦੱਸ ਦਿੰਦੇ ਆ ਅਕਾਲਗੜ੍ਹ ਮਾਰਕੀਟ ਵਕਫ ਬੋਰਡ ਦੀ ਜ਼ਮੀਨ ਦੇ ਉੱਤੇ ਬਣੀ ਹੋਈ ਹੈ ਅਤੇ ਦੋ ਨਾਲਿਆਂ ਦੇ ਉੱਤੇ ਮਾਰਕੀਟ ਦਾ ਨਿਰਮਾਣ ਕੀਤਾ ਹੋਇਆ ਹੈ। ਇੱਕ ਤਾਂ ਪਹਿਲਾਂ ਹੀ ਵਕਫ ਬੋਰਡ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਮਾਰਕੀਟ ਬਣਾਈ ਹੈ ਤੇ ਦੂਜੇ ਪਾਸੇ ਨਾਲਿਆਂ ਦੇ ਉੱਤੇ ਕਦੀ ਵੀ ਕੋਈ ਨਿਰਮਾਣ ਨਹੀਂ ਹੋ ਸਕਦਾ, ਲੇਕਿਨ ਫਿਰ ਵੀ ਇਸ ਮਾਰਕੀਟ ਨੂੰ ਬਣਾਇਆ ਗਿਆ ਹੈ, ਜੋ ਕਿ ਪੂਰੇ ਤਰੀਕੇ ਦੇ ਨਾਲ ਇਲੀਗਲ ਹੈ। ਇਸ ਤੋਂ ਬਾਵਜੂਦ ਵੀ ਨਗਰ ਨਿਗਮ ਵਿਭਾਗ ਵੱਲੋਂ ਵੀ ਅੱਜ ਤੱਕ ਇਸ ਦੇ ਵਿੱਚ ਕੋਈ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਕਿਹਾ ਜਾਂਦਾ ਹੈ ਕਿ ਮਾਰਕੀਟ ਦੇ ਵਿੱਚ ਕਈ ਦੁਕਾਨਦਾਰ ਨੇ ਜੋ ਖੁਦ ਨੂੰ ਪ੍ਰਧਾਨ ਵੀ ਦੱਸਦੇ ਨੇ ਅਤੇ ਉਹ ਸਮਾਂ ਆਉਣ ਤੇ ਪੰਜਾਬ ਦੇ ਵਿੱਚ ਜੋ ਵੀ ਰਾਜਨੀਤਿਕ ਪਾਰਟੀ ਹੁੰਦੀ ਹੈ ਉਸ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਤਾਂ ਕਿ ਉਹ ਆਪਣੀ ਇਸ ਮਾਰਕੀਟ ਨੂੰ ਸੁਰੱਖਿਅਤ ਰੱਖ ਸਕਣ। ਲੇਕਿਨ ਇਹ ਕਿਤੇ ਨਾ ਕਿਤੇ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ ਉਹਨਾਂ ਨੂੰ ਦਾਅ ਤੇ ਲਗਾਇਆ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਨਗਰ ਨਿਗਮ ਵਿਭਾਗ, ਫਾਇਰ ਸੇਫਟੀ ਵਿਭਾਗ ਅਤੇ ਰਾਜਨੇਤਾ ਇਸ ਦੇ ਵਿੱਚ ਕੀ ਐਕਸ਼ਨ ਲੈਂਦੇ ਨੇ, ਕਿ ਪੰਜਾਬ ਸਰਕਾਰ ਹਜੇ ਵੀ ਪਹਿਲਾਂ ਵਾਂਗ ਨਹੀਂ ਐਕਸ਼ਨ ਲਏਗੀ ਜਾਂ ਇਸ ਦੇ ਵਿੱਚ ਐਕਸ਼ਨ ਲੈ ਕੇ ਇੱਕ ਨਵੀਂ ਮਿਸਾਲ ਕਾਇਮ ਕਰੇਗੀ, ਦੇਖਣਾ ਹੋਵੇਗਾ। ਤੁਹਾਨੂੰ ਇਹ ਮਾਮਲੇ ਦੇ ਵਿੱਚ ਜੋ ਦਸਤਾਵੇਜ਼ ਨੇ ਉਸ ਤੁਹਾਨੂੰ ਸ਼ੇਅਰ ਕਰ ਰਹੇ ਹਾਂ। ਤੁਸੀਂ ਖੁਦ ਦੇਖ ਸਕਦੇ ਹੋ ਕਿ ਫਾਇਰ ਸੇਫਟੀ ਵਿਭਾਗ ਵੱਲੋਂ ਖੁਦ ਇਹ ਜਾਣਕਾਰੀ ਦਿੱਤੀ ਹੈ, ਲੇਕਿਨ ਇੱਥੇ ਇਹ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਫਾਇਰ ਸੇਫਟੀ ਵਿਭਾਗ ਵੱਲੋਂ ਇਹ ਜਾਣਕਾਰੀਆਂ ਤਾਂ ਦਿੱਤੀਆਂ ਜਾ ਰਹੀਆਂ ਨੇ, ਲੇਕਿਨ ਖੁਦ ਆਪਣੇ ਲੈਵਲ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਦ ਕਿ ਫਾਇਰ ਸੇਫਟੀ ਵਿਭਾਗ ਵੱਲੋਂ ਵੀ ਅਗਰ ਕੋਈ ਐਨਓਸੀ ਲਏ ਬਿਨਾਂ ਕਮਰਸ਼ੀਅਲ ਇਮਾਰਤ ਬਣਦੀ ਹੈ ਤਾਂ ਵਿਭਾਗ ਕੋਲ ਇੰਨੀ ਪਾਵਰ ਹੁੰਦੀ ਹੈ ਕਿ ਉਹ ਇਸ ਨੂੰ ਸੀਲ ਕਰ ਸਕਦਾ ਹੈ, ਲੇਕਿਨ ਅੱਜ ਤੱਕ ਫਾਇਰ ਸੇਫਟੀ ਵਿਭਾਗ ਵੱਲੋਂ ਵੀ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਇਸ ਦੇ ਵਿੱਚ ਲੱਗਦਾ ਹੈ ਕਿ ਸ਼ਾਇਦ ਮਿਲੀ ਭੁਗਤ ਦੇ ਨਾਲ ਹੀ ਇਹ ਸਾਰਾ ਕੰਮ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਵੀ ਕਿ ਕਿਹੜਾ ਵਿਭਾਗ ਇਸ ਦੇ ਵਿੱਚ ਐਕਸ਼ਨ ਲਵੇਗਾ ਤੇ ਇੱਕ ਨਵੀਂ ਮਿਸਾਲ ਕਾਇਮ ਕਰੇਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ ਜਾਨੀ।